ਵਿੱਚ ਇੰਜ ਆਖਦੇ ਨੇ, ਓ ਇਹ ਹੈ ਚੰਡਕਾ ਦੰਡਕਾ ਦੋਖੀਆਂ ਦੀ, ਓ ਇਹ ਹੈ ਚੰਡਕਾ ਦੰਡਕਾ ਦੋਖੀਆਂ ਦੀ, ਸਦਾ ਆਪਣੇ ਜੌਹਰ ਵਿਖਾਉਣ ਵਾਲੀ। ਓ ਦੇਵੀ ਅਸਲੀ ਹੈ ਇਹੋ ਜੱਗ ਉੱਤੇ, ਓ ਦੇਵੀ ਅਸਲੀ ਹੈ ਇਹੋ ਜੱਗ ਉੱਤੇ, ਮਨੋਕਾਮਨਾ ਸਦਾ ਪੁਗਾਉਣ ਵਾਲੀ। ਓ ਇਹਦੀ ਜੋਤ ਹੈ ਜੋਤ ਆਜ਼ਾਦੀਆਂ ਦੀ, ਇਹ ਗੁਲਾਮੀਆਂ ਤਾਈਂ ਗਵਾਉਣ ਵਾਲੀ। ਓ ਲਓ ਇਹ ਤੀਰ ਦੀ ਭੈਣ ਜੇਕਰ ਤੇਗ ਮੇਰੀ, ਓ ਲਓ ਇਹ ਤੀਰ ਦੀ ਭੈਣ ਜੇਕਰ ਤੇਗ ਮੇਰੀ, ਜ਼ੁਲਮ ਪਾਪ ਨੂੰ ਭੌਂਜਲੀ ਪਾਉਣ ਵਾਲੀ। ਓ ਜ਼ੁਲਮ ਪਾਪ ਨੂੰ ਭੌਂਜਲੀ ਪਾਉਣ ਵਾਲੀ। ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਸੰਗਤ ਜੀ, ਆਹ ਜਿਹੜੀ ਮੇਰੀ ਤੇਗ ਦੇਵੀ ਹੈ, ਇਹ ਸਰਲੱਭ ਸੂਰਮੇ ਦਾ ਸੀਸ ਮੰਗਦੀ ਹੈ। ਦੇਵੀਆਂ ਤੇ ਭਾਵੇਂ ਸੰਸਾਰ ਦੇ ਵਿੱਚ ਹੋਰ ਵੀ ਬਹੁਤ ਨੇ, ਕੋਈ ਫੁੱਲਾਂ ਵਾਲੀ ਦੇਵੀ ਹੈ, ਕੋਈ ਸੰਧੂਰ ਵਾਲੀ ਦੇਵੀ ਹੈ, ਉਹ ਫੁੱਲਾਂ ਦੇ ਨਾਲ ਖੁਸ਼ ਹੋਣ ਵਾਲੀ ਦੇਵੀਆਂ ਨੇ, ਪਰ ਆਹ ਜਿਹੜੀ ਮੇਰੀ ਤੇਗ ਹੈ, ਇਹ ਫੁੱਲਾਂ ਦੇ ਨਾਲ, ਸੰਧੂਰ ਦੇ ਨਾਲ ਖੁਸ਼ ਹੋਣ ਵਾਲੀ ਦੇਵੀ ਨਹੀਂ, ਇਹ ਤੇ ਜੰਗ ਦੀ ਦੇਵੀ ਹੈ, ਸਰਲੱਭ ਸੂਰਮੇ ਦਾ ਸੀਸ ਮੰਗਦੀ ਹੈ। ਜਿੰਨੀਆਂ ਵੀ ਦੇਵੀਆਂ ਨੇ, ਇਸ ਤੇਗ ਦੇਵੀ ਦੀ ਤਾਬਿਆ ਵਿੱਚ ਰਹਿਣ ਵਾਲੀਆਂ ਨੇ। ਸਤਿਗੁਰੂ ਮਹਾਰਾਜ ਜੀ ਸੰਗਤਾਂ ਦੇ ਸਾਹਮਣੇ ਇੰਜ ਆਖਦੇ ਨੇ, ਓ ਹੋਰ ਦੇਵੀਆਂ ਇਸ ਦੇ ਹੈਣ ਤਾਬੇ, ਓ ਹੋਰ ਦੇਵੀਆਂ ਇਸ ਦੇ ਹੈਣ ਤਾਬੇ, ਦੇਵੀ ਇਹੋ ਪਿਆਰਿਓ ਜੰਗ ਦੀ ਏ। ਓ ਚੜ੍ਹ ਸਿਰਾਂ ਤੇ ਖੇਡਦੀ ਮਾਣ ਮੱਤੀ, ਓ ਚੜ੍ਹ ਸਿਰਾਂ ਤੇ ਖੇਡਦੀ ਮਾਣ ਮੱਤੀ, ਧਾਰਾ ਜਾਪਦੀ ਸ਼ਿਵਾ ਦੇ ਗੰਗ ਦੀ ਏ। ਓ ਤੀਰ ਅੱਜ ਏ ਪਰ ਇਹੋ ਤੇਗ ਮੇਰੀ, ਓ ਤੀਰ ਅੱਜ ਏ ਪਰ ਇਹੋ ਤੇਗ ਮੇਰੀ, ਸਿਰ ਕਿਸੇ ਸਰਲੱਥ ਦਾ ਮੰਗਦੀ ਏ। ਓ ਸਿਰ ਕਿਸੇ ਸਰਲੱਥ ਦਾ ਮੰਗਦੀ ਏ।
ਧੰਨ ਸਤਿਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਸੰਗਤ ਜੀ, ਕੋਈ ਤੇਗ ਦੇਵੀ ਦੇ ਇਸ ਦੀ ਪਿਆਸ ਨੂੰ ਬੁਝਾਉਣ ਵਾਸਤੇ ਆਪਣੇ ਸੀਸ ਦੀ ਭੇਟਾ ਕਰੇ। ਇਤਿਹਾਸਕਾਰ ਲਿਖਦੇ ਨੇ ਕਿ ਦਇਆ ਰਾਮ ਲਾਹੌਰ ਦੇ ਰਹਿਣ ਵਾਲਾ ਹਾਜ਼ਰ ਹੋਇਆ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਣ ਕੇ ਨਮਸਕਾਰ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਦਾਸ ਦਾ ਸੀਸ ਹਾਜ਼ਰ ਹੈ। ਗੁਰੂ ਕਲਗੀਧਰ ਪਾਤਸ਼ਾਹ ਨੇ ਦਇਆ ਰਾਮ ਨੂੰ ਬਾਂਹ ਤੋਂ ਫੜ ਕੇ ਸਟੇਜ ਤੇ ਕੀਤਾ, ਤੇਰਾ ਨਾਮ ਕੀ ਹੈ? ਸਤਿਗੁਰੂ ਜੀ, ਮੇਰਾ ਨਾਮ ਦਇਆ ਰਾਮ ਹੈ। ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਦਇਆ ਰਾਮਾ, ਸਾਨੂੰ ਤੇਰੀ ਵੀ ਲੋੜ ਸੀ, ਕਿਉਂਕਿ ਜਿਹੜਾ ਖਾਲਸਾ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਜਣਾ ਹੈ, ਸਤਿਗੁਰਾਂ ਨੇ ਵਿਚਾਰ ਕੀਤੀ ਸਭ ਤੋਂ ਪਹਿਲਾਂ ਖਾਲਸੇ ਵਿੱਚ ਦਇਆ ਹੋਣੀ ਜ਼ਰੂਰੀ ਹੈ। ਦਇਆ ਰਾਮ ਨੇ ਖਾਲਸੇ ਨੂੰ ਦਇਆ ਦਾ ਤੱਤ ਦਿੱਤਾ। ਦਇਆ ਰਾਮ ਨੂੰ ਤੰਬੂ ਵਿੱਚ ਲਿਜਾ ਕੇ ਸਤਿਗੁਰਾਂ ਨੇ ਝਟਕਾ ਦਿੱਤਾ। ਖੂਨ ਦੇ ਨਾਲ ਰੰਗੀ ਹੋਈ ਤਲਵਾਰ ਲੈ ਕੇ ਸਤਿਗੁਰੂ ਜੀ ਫਿਰ ਸਟੇਜ ਤੇ ਆਏ। ਜਦੋਂ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਖੂਨ ਦੇ ਨਾਲ ਰੰਗੀ ਹੋਈ ਤਲਵਾਰ ਲੈ ਕੇ ਦੂਜੇ ਸੀਸ ਦੀ ਮੰਗ ਕੀਤੀ, ਜਿਹੜੇ ਤੇ ਸੰਗਤਾਂ ਦੇ ਵਿੱਚ ਗੁਰੂ ਦੇ ਪਿਆਰ ਵਾਲੇ ਸਨ, ਉਹ ਤੇ ਸੋਚਦੇ ਨੇ ਗੁਰੂ ਕਲਗੀਧਰ ਪਾਤਸ਼ਾਹ ਅੱਜ ਕੋਈ ਨਵਾਂ ਕੌਤਕ ਕਰਕੇ ਸੰਗਤਾਂ ਨੂੰ ਵਿਖਾ ਰਹੇ ਨੇ। ਪਰ ਜਿਹੜੇ ਸ਼ੰਕਾਵਾਦੀ, ਇਹ ਕੋਈ ਨਵੀਂ ਗੱਲ ਨਹੀਂ ਕਿ ਅੱਜ ਗੁਰੂ ਘਰਾਂ ਦੇ ਵਿੱਚ ਸ਼ੰਕਾਵਾਦੀ ਲੋਕ ਨੇ, ਇਹ ਪਹਿਲਾਂ ਤੋਂ ਤੁਰਿਆ ਆਉਂਦਾ ਹੈ। ਜਿਹੜੇ ਦੇਗਾਂ ਨਾਲ ਪਿਆਰ ਕਰਨ ਵਾਲੇ ਸੀ, ਗੁਰੂ ਕੇ ਲੰਗਰਾਂ ਨਾਲ ਪਿਆਰ ਕਰਨ ਵਾਲੇ ਸੀ, ਉਹਨਾਂ ਨੇ ਮਨਾਂ ਵਿੱਚ ਸੋਚਿਆ, ਮਨਾ ਗੁਰੂ ਕਲਗੀਧਰ ਪਾਤਸ਼ਾਹ ਨੂੰ ਕੋਈ ਔਂਤਰੀ ਕਸਰ ਆਣ ਕੇ ਚੰਬੜ ਗਈ ਹੈ। ਉਹ ਗੁਰੂ ਕਲਗੀਧਰ ਪਾਤਸ਼ਾਹ ਚੰਡੀ ਪ੍ਰਗਟ ਕਰਨੀ ਚਾਹੁੰਦੇ ਸੀ, ਲੱਗਦਾ ਕਿ ਉਹ ਚੰਡੀ ਪੁੱਠੀ ਪੈ ਗਈ ਹੈ। ਉਹ ਗੁਰੂ ਕਲਗੀਧਰ ਪਾਤਸ਼ਾਹ ਅੱਜ ਆਪਣੇ ਸਿੱਖਾਂ ਨੂੰ ਝਟਕਾ ਰਹੇ ਨੇ। ਕਹਿੰਦੇ ਹਨ ਜਿਹੜੇ ਗੁਰੂ ਕੇ ਪਿਆਰ ਵਾਲੇ ਨੇ, ਉਹ ਕਹਿੰਦੇ ਨੇ ਗੁਰੂ ਕਲਗੀਧਰ ਪਾਤਸ਼ਾਹ ਅੱਜ ਕੋਈ ਨਵਾਂ ਕੌਤਕ ਕਰਕੇ ਸੰਗਤਾਂ ਨੂੰ ਵਿਖਾ ਰਹੇ ਨੇ। ਸਤਿਗੁਰਾਂ ਨੇ ਦੂਜੇ ਸੀਸ ਦੀ ਮੰਗ ਕੀਤੀ। ਸਤਿਗੁਰਾਂ ਨੇ ਵੇਖਿਆ ਖਾਲਸੇ ਵਿੱਚ ਦਇਆ ਆ ਗਈ। ਦਇਆ ਵੀ ਤਾਂਹੀਓ ਟਿਕ ਸਕਦੀ ਹੈ ਜੇ ਪੱਲੇ ਧਰਮ ਹੋਵੇ। ਫਿਰ ਧਰਮਦਾਸ ਜੀ ਹਾਜ਼ਰ ਹੋਏ। ਧਰਮਦਾਸ ਨੇ ਆਣ ਕੇ ਸਤਿਗੁਰਾਂ ਨੂੰ ਸੀਸ ਨਿਵਾਇਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਧਰਮਦਾਸ ਨੂੰ ਤੰਬੂ ਵਿੱਚ ਲਿਜਾ ਕੇ ਜਦੋਂ ਝਟਕਾਇਆ, ਫਿਰ ਤਲਵਾਰ ਚੱਲੀ, ਖੜਾਕ ਹੋਇਆ, ਆਵਾਜ਼ ਆਈ, ਖੂਨ ਤੰਬੂ ਦੇ ਹੇਠਾਂ ਦੀ ਬਾਹਰ ਆਇਆ। ਕਹਿੰਦੇ ਸੰਗਤਾਂ ਫਿਰ ਵੇਖ ਕੇ ਘਬਰਾ ਗਈਆਂ। ਆਪੋ ਆਪਣੇ ਮਨਾਂ ਦੇ ਖਿਆਲ ਸੰਗਤਾਂ ਨੇ ਜ਼ਾਹਰ ਕੀਤੇ ਤੇ ਉਹਨਾਂ ਨੇ ਮਨ ਵਿੱਚ ਸੋਚਿਆ ਵੀ ਗੁਰੂ ਕਲਗੀਧਰ ਪਾਤਸ਼ਾਹ ਨੂੰ ਤੇ ਕੋਈ ਔਂਤਰੀ ਕਸਰ ਆਣ ਕੇ ਚੰਬੜ ਗਈ ਹੈ, ਤਾਈਓ ਸਿੱਖਾਂ ਨੂੰ ਝਟਕਾ ਰਹੇ ਨੇ। ਅਜੇ ਤੇ ਕੱਲੇ ਕੱਲੇ ਨੂੰ ਆਵਾਜ਼ ਮਾਰਦੇ ਨੇ, ਕਿਤੇ ਐਸਾ ਨਾ ਹੋਵੇ ਗੁਰੂ ਕਲਗੀਧਰ ਪਾਤਸ਼ਾਹ ਤਲਵਾਰ ਲੈ ਕੇ ਇੱਕ ਬੰਨਿਓ ਹੀ ਸੰਗਤਾਂ ਨੂੰ ਝਟਕਾਉਣਾ ਸ਼ੁਰੂ ਕਰ ਦੇਣ। ਕਿਉਂ ਨਾ ਸਤਿਗੁਰਾਂ ਦੇ ਆਉਣ ਤੋਂ ਪਹਿਲਾਂ ਖਿਸਕਿਆ ਜਾਵੇ। ਜਿਹੜੇ ਗੁਰੂ ਕੇ ਲੰਗਰਾਂ ਨਾਲ ਪਿਆਰ ਕਰਨ ਵਾਲੇ ਸੀ, ਜਿਹੜੇ ਸਿਰਫ ਗੁਰੂ ਕੇ ਲੰਗਰ ਛਕਣ ਆਉਂਦੇ ਸੀ, ਦੇਗਾਂ ਛਕਣ ਆਉਂਦੇ ਸੀ, ਮੌਜਾਂ ਲੁੱਟਣ ਆਉਂਦੇ ਸੀ, ਉਹ ਸੰਗਤ ਦੇ ਵਿੱਚੋਂ ਫਰਾਰ ਹੋ ਗਏ। ਜਿਵੇਂ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਧਰਮਦਾਸ ਨੂੰ ਤੰਬੂ ਵਿੱਚ ਲਿਜਾ ਕੇ ਝਟਕਾਇਆ ਤੇ ਬਾਹਰ ਸੰਗਤਾਂ ਨੇ ਆਪੋ ਆਪਣੇ ਮਨਾਂ ਦੇ ਖਿਆਲ ਜ਼ਾਹਰ ਕੀਤੇ। ਆ ਇੱਕ ਕਵਿਤਾ ਕਹਿ ਕੇ ਦਾਸ ਖਿਮਾ ਦੇ ਜਾਚਕ ਹੋ ਜਾਣਗੇ, ਸੋ ਪਿਆਰ ਨਾਲ ਸਰਵਣ ਕਰੋ ਜੀ।
ਉਹ ਧਰਮਦਾਸ ਨੂੰ ਗੁਰਾਂ ਨੇ ਝਟਕਾਇਆ ਜੀ।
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 ਖੂਨ ਬਾਹਰ ਫਿਰ ਤੰਬੂ ਵਿੱਚੋਂ ਆਇਆ ਜੀ।
ਖੂਨ ਬਾਹਰ ਫੇਰ ਤੰਬੂ ਵਿੱਚੋਂ ਆਇਆ ਜੀ।
ਖੂਨ ਬਾਹਰ ਫਿਰ ਤੰਬੂ ਵਿੱਚੋਂ ਆਇਆ ਜੀ।
ਖੂਨ ਬਾਹਰ ਫੇਰ ਤੰਬੂ ਵਿੱਚੋਂ ਆਇਆ ਜੀ।
ਜਿਹੜੇ ਲੈਂਦੇ ਸੀ ਆਨੰਦ, ਕਹਿੰਦੇ ਬੋਲ ਕੇ ਮਸੰਦ, ਹੁਣ ਨਸ ਜਾ ਜਾਨ ਬਚਾ ਕੇ। ਗੁਰਾਂ ਨੇ ਅੱਜ ਤਾਂ ਹਟਣਾ, ਸਭ ਦੇ ਤਾਈਂ ਮੁਕਾ ਕੇ। ਗੁਰਾਂ ਨੇ ਅੱਜ ਤਾਂ ਹਟਣਾ, ਸਭ ਦੇ ਤਾਈਂ ਮੁਕਾ ਕੇ। ਧਰਮਦਾਸ ਨੂੰ ਗੁਰਾਂ ਨੇ ਝਟਕਾਇਆ ਜੀ।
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 ਖੂਨ ਬਾਹਰ ਫਿਰ ਤੰਬੂ ਵਿੱਚੋਂ ਆਇਆ ਜੀ।
ਖੂਨ ਬਾਹਰ ਫੇਰ ਤੰਬੂ ਵਿੱਚੋਂ ਆਇਆ ਜੀ।
ਖੂਨ ਬਾਹਰ ਫਿਰ ਤੰਬੂ ਵਿੱਚੋਂ ਆਇਆ ਜੀ।
ਖੂਨ ਬਾਹਰ ਫੇਰ ਤੰਬੂ ਵਿੱਚੋਂ ਆਇਆ ਜੀ।
ਜਿਹੜੇ ਲੈਂਦੇ ਸੀ ਆਨੰਦ, ਕਹਿੰਦੇ ਬੋਲ ਕੇ ਮਸੰਦ, ਹੁਣ ਨਸ ਜਾ ਜਾਨ ਬਚਾ ਕੇ। ਗੁਰਾਂ ਨੇ ਅੱਜ ਤਾਂ ਹਟਣਾ, ਸਭ ਦੇ ਤਾਈਂ ਮੁਕਾ ਕੇ। ਗੁਰਾਂ ਨੇ ਅੱਜ ਤਾਂ ਹਟਣਾ, ਸਭ ਦੇ ਤਾਈਂ ਮੁਕਾ ਕੇ। ਵਾਜਾਂ ਮਾਰ ਮਾਰ ਸਿੱਖਾਂ ਨੂੰ ਬੁਲਾਉਂਦੇ ਨੇ। ਵਾਜਾਂ ਮਾਰ ਮਾਰ ਸਿੱਖਾਂ ਨੂੰ ਬੁਲਾਉਂਦੇ ਨੇ।
ਵਾਜਾਂ ਮਾਰ ਮਾਰ ਸਿੱਖਾਂ ਨੂੰ ਬੁਲਾਉਂਦੇ ਨੇ।
ਵਾਜਾਂ ਮਾਰ ਮਾਰ ਸਿੱਖਾਂ ਨੂੰ ਬੁਲਾਉਂਦੇ ਨੇ।
ਵਾਜਾਂ ਮਾਰ ਮਾਰ ਸਿੱਖਾਂ ਨੂੰ ਬੁਲਾਉਂਦੇ ਨੇ।
ਨਾਲੇ ਆਪਣੇ ਹੱਥਾਂ ਦੇ ਝਟਕਾਉਂਦੇ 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 ਨੇ।
ਵੇਖੋ ਚਿਹਰੇ ਦਾ ਜਲਾਲ, ਅੱਖਾਂ ਕੀ।
ਨੇ ਲਾਲ ਵਾਜ ਮਾਰਦੇ ਨੇ ਤੇਗ ਨੂੰ ਉਠਾ ਕੇ, ਗੁਰਾਂ ਨੇ ਅੱਜ ਤਾਂ ਹਟਣਾ ਸਭ ਦੇ ਤਾਈਂ ਮਕਾ ਕੇ, ਗੁਰਾਂ ਨੇ ਅੱਜ ਤਾਂ ਹਟਣਾ ਸਭ ਦੇ ਤਾਈਂ ਮਕਾ ਕੇ। ਜਿਹੜੇ ਆਏ ਸੀ ਕੜਾਹ ਦੇ ਯਾਰ ਜੀ, ਜਿਹੜੇ ਆਏ ਸੀ ਕੜਾਹ ਦੇ ਯਾਰ ਜੀ,
ਜਿਹੜੇ ਆਏ ਸੀ ਕੜਾਹ ਦੇ ਯਾਰ ਜੀ,
ਜਿਹੜੇ ਆਏ ਸੀ ਕੜਾਹ ਦੇ ਯਾਰ ਜੀ,
ਜਿਹੜੇ ਆਏ ਸੀ ਕੜਾਹ ਦੇ ਯਾਰ ਜੀ,
ਹੋ ਗਏ ਸੰਗਤਾਂ ਦੇ ਵਿੱਚੋਂ ਫਰਾਰ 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 ਜੀ।
ਉੱਥੇ ਸਮੇਂ ਨੂੰ ਵਿਚਾਰਿਆ ਗਾ ਸੰਗਤ ਚੋਂ ਬਾਹਰ, ਕਹਿੰਦੇ ਕੀ ਲੈਣਾ ਜਾਨ ਗਵਾ ਕੇ, ਗੁਰਾਂ ਨੇ ਅੱਜ ਤਾਂ ਹਟਣਾ ਸਭ ਦੇ ਤਾਈਂ ਮਕਾ ਕੇ, ਗੁਰਾਂ ਨੇ ਅੱਜ ਤਾਂ ਹਟਣਾ ਸਭ ਦੇ ਤਾਈਂ ਮਕਾ ਕੇ। ਸਿੱਖ ਉੱਠ ਮਾਤਾ ਜੀ ਦੇ ਕੋਲ ਜਾਵਦੇ, ਸਿੱਖ ਉੱਠ ਮਾਤਾ ਜੀ ਦੇ ਕੋਲ ਜਾਵਦੇ,
ਸਿੱਖ ਉੱਠ ਮਾਤਾ ਜੀ ਦੇ ਕੋਲ ਜਾਵਦੇ,
ਸਿੱਖ ਉੱਠ ਮਾਤਾ ਜੀ ਦੇ ਕੋਲ ਜਾਵਦੇ,
ਸਿੱਖ ਉੱਠ ਮਾਤਾ ਜੀ ਦੇ ਕੋਲ ਜਾਵਦੇ,
ਹਾਲ ਅਣਖੀ ਜੀ ਖੋਲ ਕੇ ਸੁਣਾਵਦੇ,
ਹਾਲ ਅਣਖੀ ਜੀ ਖੋਲ ਕੇ ਸੁਣਾਵਦੇ,
ਹਾਲ ਅਣਖੀ ਜੀ ਖੋਲ ਕੇ ਸੁਣਾਵਦੇ,
ਹਾਲ ਅਣਖੀ ਜੀ ਖੋਲ ਕੇ ਸੁਣਾਵਦੇ।
ਕਹਿੰਦੇ ਮਾਤਾ ਜੀ ਨੂੰ ਜਾਓ ਹਾਲ ਅੱਖੀਂ ਵੇਖ ਆਓ, ਕਿੱਦਾਂ ਸਿੱਖ ਰੱਖੇ ਤੰਬੂ ਚ ਲਟਾ ਕੇ, ਗੁਰਾਂ ਨੇ ਅੱਜ ਤਾਂ ਹਟਣਾ ਸਭ ਦੇ ਤਾਈਂ ਮਕਾ ਕੇ, ਗੁਰਾਂ ਨੇ ਅੱਜ ਤਾਂ ਹਟਣਾ ਸਭ ਦੇ ਤਾਈਂ ਮਕਾ ਕੇ। ਜਦੋਂ ਧੰਨ